ਹਰ ਇੱਕ ਪ੍ਰੋਵਿੰਸ਼ੀਅਲ EMPLOYEE ਨੂੰ ਜਿਹਨੂੰ ਉਹਨੂੰ ਈਮੇਲ ਆ ਰਹੀਆਂ ਨੇ ਇਸ ਵੇਲੇ, ਜਿਹਦੇ ਵਿੱਚ ਉਹਨੂੰ ਕਿਹਾ ਜਾ ਰਿਹਾ ਕਿ ਆਪਣੇ Password ਉਹ ਚੇਂਜ ਕਰ ਲੈਣ। ਜਿਹੜਾ ਚੀਫ ਇਨਫੋਰਮੇਸ਼ਨ ਆਫੀਸਰ ਆ, ਉਹਨਾਂ ਨੇ ਇਹ ਗੱਲ ਕਨਫਰਮ ਕੀਤੀ ਆ ਕਿ ਜਿਹੜੀ ਰਿਕੁਐਸਟ ਉਹਨਾਂ ਦੀ ਕਿ ਇੱਕ ਪੂਰੀ ਸਰਕਾਰ ਦੀ ਕੱਲ੍ਹ ਤੋਂ ਇਹ ਜਿਹੜੀਆਂ ਸੋਮਵਾਰ ਤੋਂ ਇਹ ਈਮੇਲਾਂ ਆਉਣੀਆਂ ਸ਼ੁਰੂ ਹੋਈਆਂ ਆ। ਇਹ ਸਾਰਾ ਕੁਝ ਉਸ ਵੇਲੇ ਹੋਇਆ ਜਦੋਂ ਕਈ ਦਰਜਨਾਂ ਜਿਹੜੇ ਲੰਡਨ ਡਰੱਗਸ ਦੀਆਂ ਲੋਕੇਸ਼ਨ ਸੀ ਉਹ ਬੰਦ ਰਹੀਆਂ ਤੇ ਹਜੇ ਤੱਕ ਬੰਦ ਆ। ਆ ਪੂਰੇ ਵੈਸਟਰਨ ਕੈਨੇਡਾ ਦੇ ਵਿੱਚ, ਆਪਣੇ ਇੱਥੇ ਅਲਬਰਟਾ ਦੇ ਵਿੱਚ, ਬੀਸੀ ਦੇ ਵਿੱਚ ਤੇ ਮੈਨੀਟੋਬਾ ਦੇ ਵਿੱਚ ਅਜੇ ਵੀ ਉਹ ਲੋਕੇਸ਼ਨਸ ਬੰਦ ਆ। ਸਾਈਬਰ ਅਟੈਕ ਹੋਇਆ। ਇਹਨਾਂ ਨੇ ਕਿਹਾ ਕੀ ਆ ਕਿ ਇਹ ਜਿਹੜਾ ਪ੍ਰੀਵੈਂਟਿਵ ਮੈਜਰ ਲੈ ਰਹੇ ਆ, ਸੇਫਗਾਰਡ ਲੈ ਰਹੇ ਆ ਸਰਕਾਰ ਦੇ ਡਾਟੇ ਦਾ, ਆਪਾਂ ਬਹੁਤ ਵਾਰੀ ਗੱਲਬਾਤ ਕਰ ਚੁੱਕੇ ਆ। ਹੁਣ ਅਗਲੀਆਂ ਲੜਾਈਆਂ ਚਾਕੂ ਛੁਰੇ ਜਾਂ ਬੰਦੂਕਾਂ ਦੇ ਨਾਲ ਨਹੀਂ ਹੋਣੀਆਂ, ਅਗਲੀਆਂ ਲੜਾਈਆਂ ਕੰਪਿਊਟਰ ਦੀਆਂ ਲੜਾਈਆਂ ਆ। ਕੰਪਿਊਟਰ ਦੀਆਂ ਲੜਾਈਆਂ ਦਾ ਭਾਵ ਕੀ ਆ ਕਿ ਜਿਹੜੇ ਤੁਹਾਡੇ Password ਆ ਚੀਜ਼ਾਂ ਦੇ, ਉਹ ਚੋਰੀ ਹੋ ਜਿਆ ਕਰਨਗੇ ਤੇ ਜਿਹੜੇ ਉਹਨੂੰ ਚੋਰੀ ਕਰਕੇ ਤੇ ਤੁਹਾਡਾ ਸਾਰਾ ਸਮਾਨ ਇਹ ਕੱਢ ਲਿਆ ਕਰਨਗੇ, ਤੁਹਾਡਾ ਜੋ ਕੁਝ ਵੀ ਮਰਜ਼ੀ ਚੋਰੀ ਕੀਤਾ ਜਾ ਸਕਦਾ ਆ। ਤੇ ਇਹ ਹੁਣ ਇਹਨਾਂ ਨੇ ਕਿਹਾ ਵੀ ਆਪਣੇ Password ਜਿਹੜੇ ਆ ਬਦਲੋ। ਇਹ ਤਾਂ ਚਲੋ ਉਹਨਾਂ ਦਾ ਹੁਕਮ ਆ ਜਿਹੜੀ ਕੈਨੇਡਾ ਬੀਸੀ ਸਰਕਾਰ ਆ ਕਿ ਜਿਹੜੇ ਬੀਸੀ ਸਰਕਾਰ ਦੇ ਮੁਲਾਜ਼ਮ ਆ ਉਹ ਆਪਣੇ Password ਬਦਲ ਲੈਣ, ਪਰ ਤੁਹਾਨੂੰ ਵੀ ਇਹ ਕੰਮ ਕਰ ਲੈਣਾ ਚਾਹੀਦਾ ਔਰ ਥੋੜ੍ਹੇ ਥੋੜ੍ਹੇ ਚਿਰ ਬਾਅਦ ਇਹ ਕੰਮ ਕਰਦੇ ਰਹਿਣਾ ਚਾਹੀਦਾ। ਦਸ ਤੋਂ ਲੈ ਕੇ ਚੌਦਾਂ ਤੱਕ ਉਹਦੇ ਕਰੈਕਟਰ ਬਣਾ ਦਿੱਤੇ, ਕਿਸੇ ਦੀ ਈਮੇਲ ਆ, ਕਿਸੇ ਦਾ ਤੁਹਾਡਾ ਫੋਨ ਆ, ਤੁਹਾਡਾ ਬੈਂਕ ਅਕਾਊਂਟ ਆ, ਕਿੰਨਾ ਕੁਛ ਤੁਹਾਡੇ ਕੋਲ ਹੁੰਦਾ, ਉਹਦੇ ਪਾਸਵਰਡਸ ਨੇ। ਤੇ ਹੁਣ ਇਹਨਾਂ ਨੂੰ ਮਤਲਬ ਕਾਫੀ ਜਿਹੜੀਆਂ ਹੈਕਿੰਗ ਅਟੈਂਪਟਸ ਹਰ ਦਿਨ ਦੇ ਵਿੱਚ ਹੋ ਰਹੀਆਂ ਆਨਲਾਈਨ। ਤੇ ਇਹਨੂੰ ਤੁਸੀਂ ਦੇਖ ਲਓ ਵੀ ਜਿਹੜੀ ਸਰਕਾਰ ਦੇ ਅਫੀਸ਼ੀਅਲ ਇਹ ਕਹਿ ਰਹੇ ਆ, ਉਹਨਾਂ ਨੇ ਮਤਲਬ ਪਬਲਿਕਲੀ ਇਹ ਗੱਲ ਕਹਿ ਦਿੱਤੀ ਆ ਕਿ ਕੋਈ ਵੀ ਤੁਹਾਡੇ ਕੋਲ ਕੋਈ ਇੱਦਾਂ ਦੇ ਸਾਈਬਰ ਅਟੈਕ ਦੇ ਵਿੱਚ ਹੁੰਦਾ ਆ ਤੇ ਸਾਡਾ ਰਿਸਪੌਂਸ ਹੋਣਾ ਚਾਹੀਦਾ ਇਹਦੇ ਲਈ। ਜਿੱਦਾਂ ਲੰਡਨ ਡਰੱਗ ਬੰਦ ਹੋਏ ਆ, ਉਹਨਾਂ ਨੇ ਕਿਹਾ ਕਿ ਕੋਈ ਜਿਹੜੀ ਫਾਰਮੇਸੀ ਇਸ਼ੂ ਦੇ ਨਾਲ ਕੋਈ ਇਹਦਾ ਸੰਬੰਧ ਨਹੀਂ ਆ, ਪਰ ਹਜੇ ਤੱਕ ਇੰਨੀ ਗੱਲ ਕਲੀਅਰ ਨਹੀਂ ਹੋਈ ਕਿ ਕੋਈ ਜਿਹੜੀਆਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਨੈਟਵਰਕ ਦੇ ਉੱਤੇ ਹੋਈਆਂ ਆ। ਸੋ ਬੀਸੀ ਦੇ ਵਿੱਚ ਜਿਹੜੀ ਐਮਰਜੈਂਸੀ ਹੈਲਥ ਸਰਵਿਸ ਸਟਾਫ ਆ, ਉਹਨਾਂ ਦੇ ਬਿਹਾਫ ਦੇ ਉੱਤੇ ਓ ਸੀ ਆਈ ਓ ਨੇ ਵਾਰਨਿੰਗ ਦਿੱਤੀ ਹੈ ਸਟਾਫ ਨੂੰ ਕਿ ਜਿਹੜੀ ਸਿਸਟਮ ਜਨਰੇਟਰ ਜਨਰੇਟਡ ਜਿਹੜੇ ਪ੍ਰੋਮਪਟਸ ਆ ਉਹ ਆ ਰਹੇ ਆ ਤੇ ਉਹਦੇ ਨਾਲ ਤੁਹਾਡੀਆਂ ਮੇਲ ਤੱਕ ਐਕਸੈਸ ਹੋ ਸਕਦੀ ਆ, ਤੇ ਜੇ ਉਹਨਾਂ ਨੂੰ ਤੁਸੀਂ ਜ਼ਿਆਦਾ ਸਿਕਿਉਰ ਨਹੀਂ ਕੀਤਾ, ਕਿਉਂਕਿ ਹੁਣ ਲੰਡਨ ਡਰੱਗ ਦਾ ਸਾਰਾ ਡਾਟਾ ਉਹਨਾਂ ਦੇ ਕੋਲ ਮੰਨ ਲਓ ਆ ਗਿਆ, ਉਹਨਾਂ ਨੇ ਕੰਪਿਊਟਰ ਚੋਰੀ ਕਰ ਲਏ, ਉਹਨਾਂ ਦੇ ਕੰਪਿਊਟਰ ਚੋਰੀ ਕਰ ਲਏ ਮਤਲਬ ਇੰਟਰਨੈਟ ਦੇ ਨਾਲ ਉਹਨਾਂ ਦੇ ਕੰਪਿਊਟਰ ਨੂੰ ਆਪਣੀ ਕਮਾਂਡ 'ਚ ਲੈ ਲਿਆ, ਤੇ ਹੁਣ ਅਗਲਾ ਟਾਰਗੇਟ ਜਿਹੜਾ ਉਹ ਸਰਕਾਰ ਦੇ ਮੁਲਾਜ਼ਮ ਵੀ ਹੋ ਸਕਦੇ ਆ। ਤੇ ਉਹ ਦੂਜੀ ਗੱਲ ਇਹਦੇ 'ਚ ਕਮਾਲ ਦੀ ਇਹ ਆ ਵੀ ਉਹ ਜਿਹੜਾ ਵੀ ਇਹ ਸਾਰਾ ਕੰਮ ਕਰ ਰਿਹਾ, ਇਹ ਕੋਈ ਇੱਦਾਂ ਨਹੀਂ ਵੀ ਇੱਕ ਬੰਦਾ ਬੈਠਾ ਕੰਪਿਊਟਰ ਦੇ ਉੱਤੇ ਤੇ ਉਹ ਆਪਣਾ ਸਾਰਾ ਹਿਸਾਬ ਕਿਤਾਬ ਲਾ ਕੇ ਕਹਿੰਦਾ ਮੈਂ ਫਲਾਣੇ ਬੰਦੇ ਨੂੰ ਟਾਰਗੇਟ ਕਰਨਾ ਤੇ ਫਿਰ ਉਹ ਟਾਰਗੇਟ ਕਰ ਰਿਹਾ। ਇਹ ਆਟੋ ਜਨਰੇਟਡ ਨੇ ਕੁਛ ਚੀਜ਼ਾਂ।
ਆਪਣੇ ਆਪ ਜਨਰੇਟ ਹੋ ਰਹੀਆਂ ਤੇ ਉਹਦਾ ਮਤਲਬ ਇਹ ਆ ਕਿ ਉਹ ਤੁਹਾਡੀ ਈਮੇਲ 'ਚ ਆ ਰਹੀਆਂ, ਤੁਸੀਂ ਜੇ ਉਹਨੂੰ ਰਿਸਪੌਂਡ ਕਰਦੇ ਆ ਤੇ ਕਈ ਵਾਰੀ ਤੁਸੀਂ ਇਹਦੇ ਵਿੱਚ ਫਸ ਜਾਂਦੇ ਆ। ਤੇ ਤੁਹਾਨੂੰ ਜੇ Password ਤੁਸੀਂ ਨਹੀਂ ਬਦਲਦੇ ਤਾਂ ਮਤਲਬ ਜਿਹਦੇ ਨਾਲ ਮਤਲਬ ਤੁਹਾਡਾ ਟੈਂਪਰੇਰੀਲੀ ਅਕਾਊਂਟ ਲੌਕ ਕਰ ਦੇਣਗੇ ਉਹ, ਤੇ ਫਿਰ ਤੁਹਾਨੂੰ ਬਦਲਣਾ ਹੀ ਪਊਗਾ। ਸੋ ਇਹ ਇੱਕ ਡਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਡਿਜੀਟਲ ਆਨਲਾਈਨ ਵਰਲਡ ਦੇ ਵਿੱਚ ਵੱਧ ਰਿਹਾ ਆ। ਕ੍ਰਿਮੀਨਲਸ ਕੋਲ ਬਹੁਤ ਸਾਰਾ ਮੌਕਾ ਆ ਕਿ ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਉਹ ਅਟੈਕ ਕਰ ਸਕਦੇ ਆ। ਤੁਹਾਡਾ ਬਹੁਤ ਤੁਹਾਡੇ ਜਿਹੜੇ ਫੋਨ ਨੇ ਇਹਨੂੰ ਵੀ ਸਿਕਿਉਰ ਰੱਖਣਾ ਚਾਹੀਦਾ। ਇੱਥੇ ਜਿਹੜੇ ਮਾਹਰ ਆ ਉਹ ਇਹ ਦੱਸਦੇ ਆ ਤੁਹਾਡਾ ਫੋਨ ਦੇ ਵਿੱਚ ਸਾਰਾ ਕੁਛ ਆ। ਤੁਹਾਡੇ ਫੋਨ ਦੇ ਵਿੱਚ ਲੋਕਾਂ ਨੇ ਅਕਸਰ ਹੀ ਆਪਣੀਆਂ I D ਦੀਆਂ ਫੋਟੋ ਖਿੱਚ ਕੇ ਵੀ ਰੱਖੀਆਂ ਹੁੰਦੀਆਂ। ਤੁਹਾਡਾ ਪੀ ਆਰ ਕਾਰਡ ਜਾਂ ਜਿਹੜਾ ਤੁਹਾਡਾ ਡਰਾਈਵਿੰਗ ਲਾਇਸੈਂਸ, ਉਹਦੀਆਂ ਫੋਟੋ ਲਗਭਗ ਸਾਰਿਆਂ ਦੇ ਫੋਨਾਂ ਦੇ ਵਿੱਚ ਹੁੰਦੀਆਂ। ਬਹੁਤੇ ਲੋਕਾਂ ਨੇ ਆਪਣੇ Password ਵੀ ਫੋਨ ਦੇ ਵਿੱਚ ਹੀ ਕਿਤੇ ਨਾ ਕਿਤੇ ਸੇਵ ਕਰਕੇ ਰੱਖੇ ਹੁੰਦੇ ਆ, ਜਾਂ ਤੁਹਾਡਾ ਫੋਨ ਵੀ ਬਹੁਤੀ ਵਾਰੀ ਤੁਹਾਡੀ ਜਿਹੜੀ ਫੇਸ਼ੀਅਲ ਰੈਕੋਗਨੀਸ਼ਨ ਆ, ਫੇਸ I D ਹੁੰਦੀ ਹੈ ਜਿਹੜੀ, ਉਹਦੇ ਨਾਲ ਖੋਲ੍ਹਦਾ। ਤੇ ਇਹਦਾ ਮਤਲਬ ਇਹ ਹੁੰਦਾ ਕਿ ਉਸ ਫੋਨ ਦੇ ਵਿੱਚ ਤੁਹਾਡੇ ਸਾਰੇ ਬੈਂਕਾਂ ਦੇ, ਤੁਹਾਡੇ ਸਾਰੇ ਈਮੇਲਾਂ ਦੇ, ਉਹ ਬਾਕੀ ਸਾਰੇ Password ਸੇਵ ਹੁੰਦੇ ਆ। ਤੇ ਜਦੋਂ ਇੱਕ ਵਾਰੀ ਫੋਨ ਦਾ Password ਉਹਨਾਂ ਦੇ ਕੋਲ ਚਲੇ ਗਿਆ ਤੇ ਉਹ ਸਾਰੇ Password ਉਹਨਾਂ ਦੇ ਕੋਲ ਆ ਜਾਂਦੇ ਆ, ਤੇ ਇੱਕ ਫੋਨ ਨੂੰ ਹੈਕ ਕਰਨ ਦੇ ਨਾਲ ਤੁਹਾਡਾ ਸਾਰਾ ਡਾਟਾ ਉਹਨਾਂ ਦੇ ਕੋਲ ਜਾ ਸਕਦਾ। ਤੇ ਅੱਜ ਇਹਨਾਂ ਨੇ EMPLOYEES ਨੂੰ ਕਿਹਾ ਆ, ਪਰ ਦੂਜਾ ਇਹ ਆ ਵੀ ਤੁਹਾਨੂੰ ਵੀ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਅੱਜ ਦਾ ਸਮਾਂ ਇਹੀ ਸਮਾਂ ਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਡਾਟੇ ਨੂੰ, ਆਪਣੇ ਇਹਨਾਂ ਚੀਜ਼ਾਂ ਨੂੰ ਬਚਾ ਸਕਦੇ ਆ। ਲੰਡਨ ਡਰੱਗਸ ਤੇ ਲਗਾਤਾਰ ਇੰਨੇ ਦਿਨ ਸਟੋਰ ਬੰਦ ਰਹਿਣਾ, ਤੁਸੀਂ ਅੰਦਾਜ਼ਾ ਲਾ ਕੇ ਦੇਖੋ ਉਹਨਾਂ ਨੂੰ ਘਾਟਾ ਕਿੰਨੇ ਮਿਲੀਅਨ ਦਾ ਪਿਆ ਹੋਊਗਾ। ਤੇ ਜਿਹੜਾ ਪਿੱਛੇ ਉਹਨਾਂ ਨਾਲ ਜੋ ਕੁਛ ਹੋਇਆ, ਮਤਲਬ ਲਗਭਗ ਉਹਨਾਂ ਨੂੰ ਮਤਲਬ ਬਹੁਤ ਬਰਬਾਦੀ ਦੇ ਕੰਢੇ ਤੇ ਲੈ ਆਉਂਦੇ ਇੱਕ ਵਾਰੀ ਕੰਪਨੀ ਦੇ ਜਿਹੜੀ ਦੇ ਪਿੱਛੇ ਪੈ ਜਾਂਦੇ ਆ ਇਹ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਚਿੰਤਾ ਹੁਣ ਅਗਲੇ ਸਮੇਂ ਦੇ ਵਿੱਚ ਵੀ ਆ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।